ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਕਾਫੀ ਟਾਈਮ ਬਾਅਦ ਆਪਾਂ ਵੀਡੀਓ ਦੇ ਰਾਹੀਂ ਸਾਂਝਾ ਪਾਉਣ ਲੱਗੇ ਹਾਂ। YouTube ਤੋਂ ਗੈਰ ਹਾਜ਼ਰੀ ਰਹੀ ਆ, ਇੰਸਟਾ ਤੇ Facebook ਤੇ ਆਪਾਂ ਰੈਗੂਲਰ ਰਹੇ ਹਾਂ। ਜਦੋਂ ਆਪਾਂ ਦੱਖਣ ਸਾਈਡ ਦੀ ਜਿਹੜੀ ਯਾਤਰਾ ਕੀਤੀ ਸੀ, ਉਹਦੇ ਵਿੱਚ ਕੁਝ ਕੁ ਵੀਡੀਓ ਮਗਰੋਂ ਆ ਕੇ ਜਿਹੜੀਆਂ ਕੈਮਰੇ ਦੇ ਵਿੱਚ ਕਰਪਟ ਹੋ ਗਈਆਂ ਸੀਗੀਆਂ। ਮੈਮਰੀ ਕਾਰਡ ਆ ਜਿਹੜਾ ਕਰਪਟ ਹੋਣ ਕਰਕੇ ਆਪਾਂ ਉਹਦੀਆਂ ਵੀਡੀਓ ਜਿਹੜੀਆਂ ਲਾਸਟ ਆਪਾਂ ਪਾ ਨਹੀਂ ਸਕੇ। ਤੇ ਉਹਤੋਂ ਬਾਅਦ ਨਿੱਕੇ ਨਿੱਕੇ ਇੱਕ ਦੋ ਟੂਰ ਬਣੇ ਸੀ ਤੇ ਉਹ ਉਹੀ ਜਿਹੜੇ ਰਿਪੀਟ ਜਿਹੇ ਟੂਰ ਸੀਗੇ ਤੇ ਉਹ ਆਪਾਂ ਪਾਈਆਂ ਨਹੀਂ ਸੀ ਵੀਡੀਓ। ਇਹ ਸਾਡਾ ਆ ਗਿਆ ਕੁੱਕੜ, ਕੁੱਕੜ ਕੇ ਚਿੱਬੜ, ਚਿੱਬੜ। ਭਾਂਜੀ ਆਈ ਹੋਈ ਆ ਛੁੱਟੀਆਂ ਕਰਕੇ। ਤੇ ਮੌਸਮ ਮੌਨਸੂਨ ਦਾ ਆ ਗਿਆ, ਦੇਖੋ ਬੱਦਲ ਵਾਲੀ ਹੈ, ਮੌਨਸੂਨ ਦਸਤਕ ਦੇ ਚੁੱਕੀ ਆ ਉੱਤਰੀ ਭਾਰਤ ਦੇ ਵਿੱਚ। ਤੇ ਆਪਾਂ ਹੁਣ ਇੱਕ ਬੜਾ ਵਧੀਆ ਟੂਰ ਆ ਜਿਹੜਾ ਉਹ ਬਣਾਉਣ ਜਾ ਰਹੇ ਆ ਸਾਥੀਆਂ ਦੇ ਨਾਲ। ਕੁਝ ਨਵੇਂ ਸਾਥੀ ਜੁੜੇ ਆਪਣੇ ਬਾਈਕ ਰਾਈਡਿੰਗ ਲਾਈਫ ਦੇ ਵਿੱਚ, ਜੀਰੇ ਦੇ ਵਿੱਚ, ਉਹਨਾਂ ਦੇ ਨਾਲ ਕੁਝ ਦੋਸਤ ਹੋਰ ਮਿੱਤਰ ਜਾਂ ਅੱਠ ਦਸ ਜਾਣੇ ਆਪਾਂ ਜਾ ਰਹੇ ਹਾਂ ਪੱਧਰੀ ਪਾਸ। ਬਰੋਟ ਵੇਲੀ ਦੀ ਰਾਈਡ ਤੋਂ ਬਾਅਦ ਆਪਣਾ ਬਾਈਕ ਖੜਾ, ਹਨੇਰੀਆਂ ਨੂਰੀਆਂ ਦਾ ਮੌਸਮ ਆ, ਤਾਂ ਕਰਕੇ ਘੱਟੋ ਘੱਟੀ ਹੋਇਆ ਪਿਆ ਕੰਮ। ਆਹ ਬਾਈਕ ਡੇਲੀ ਵਰਤੋਂ 'ਚ ਰਹਿੰਦਾ ਕਰਕੇ ਇੱਥੇ ਟਾਕੀ ਟੂਕੀ ਵੱਜਦੀ ਰਹਿੰਦੀ ਹੈ ਤੇ ਇਹਨੂੰ ਹੁਣ ਧਵਾਵਾਂਗੇ ਕਿਉਂਕਿ ਆਪਣੀ ਸ਼ੁੱਕਰਵਾਰ ਆ ਜਿਹੜੀ ਰਾਈਡ ਸ਼ੁਰੂ ਹੋਣੀ ਹੈ। ਤੇ ਅੱਜ ਤਰੀਕ ਹੈਗੀ ਆ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਐਤਵਾਰ ਦਾ। ਤੇ ਗੱਡੀ ਵੀ ਖੁੰਝੇ ਲੱਗੀ ਖੜੀ ਆ, ਇਹਦੀ ਵੀ ਘੱਟ ਲੋਡ ਰਹਿੰਦੀ ਹੈ। ਤੇ ਆਹ ਆਪਣਾ ਜਿਹੜਾ ਲਦਾਖ ਤੇ ਨਾਰਥ ਈਸਟ ਦੀ ਰਾਈਡ ਆਪਾਂ ਇਹਦੇ ਤੇ ਕੀਤੀ ਐਕਸਪਲਸ ਤੇ, ਇਹ ਵੀ ਧੋਣ ਧਾਨ ਵਾਲਾ ਖੜਾ, ਇਹਨੂੰ ਵੀ ਧੋ ਲਈਦਾ, ਕਦਾ ਗੇੜਾ ਗੂੜਾ ਦੇ ਕੇ ਫਿਰ ਇੱਥੇ ਡੱਕ ਦਈਦਾ, ਫਿਰ ਇੱਥੇ ਘੱਟਾ ਪੈ ਜਾਂਦਾ, ਫਿਰ ਧੋ ਲਈਦਾ। ਤੇ ਇਹ ਆ ਗੱਲਬਾਤ। ਮੌਸਮ ਦੇਖੋ ਕਿੱਡਾ ਵਧੀਆ ਬਣਿਆ ਹੋਇਆ, ਕਿਉਂਕਿ ਅੱਜ ਕੱਲ੍ਹ ਇਹ ਬਾਰਿਸ਼ ਦੀ ਲੋੜ ਵੀ ਹੁੰਦੀ ਆ ਤੇ ਗਰਮੀ ਕਰਕੇ ਵੀ ਬਾਰਿਸ਼ ਆ ਜਿਹੜੀ ਰਾਹਤ ਦਿੰਦੀ ਆ, ਤਾਂ ਕਰਕੇ ਬੱਦਲਵਾਲੀ ਆ ਜਿਹੜੀ ਸੋਹਣੀ ਲੱਗਦੀ ਆ। ਤੇ ਇਹ ਇੱਕ ਇਲਤੀ ਬੰਦਾ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ ਪਿਛਲੇ ਤਿੰਨਾਂ ਚਾਰਾਂ ਮਹੀਨਿਆਂ ਤੋਂ, ਕਾਫੀ ਇਲਤਾਂ ਵੀ ਕਰਦਾ ਇਹ। ਇਹ ਦੋਨੇ ਬੰਦੇ ਇਲਤੀ ਆ, ਇਹਨਾਂ ਦੀ ਆਪਸ ਵਿੱਚ ਬਣਦੀ ਨਹੀਂ। ਜਦੋਂ ਇਹ ਪਿੰਜਰੇ ਤੋਂ ਬਾਹਰ ਹੁੰਦਾ ਤੇ ਇਹ ਉਹ ਕਮਰੇ 'ਚ ਬੰਦ ਹੁੰਦਾ, ਜਦੋਂ ਇਹਨੇ ਬਾਹਰ ਆਉਣਾ ਤੇ ਇਹਨੂੰ ਪਿੰਜਰੇ 'ਚ ਜਾਣਾ ਪੈਂਦਾ। ਇਹਨਾਂ ਦੋਨਾਂ ਦੀ ਆਪਸ ਵਿੱਚ ਬਣਦੀ ਨਹੀਂ। ਸਕਾਈ ਪੁੱਤਰ, ਹਾਂਜੀ, ਹੈਲੋ, ਹੈ ਅੰਗੜਾਈਆਂ ਪਾਉਂਦਾ, ਮੌਜਾਂ ਲੁੱਟਦਾ, ਮੌਜਾਂ ਮੌਜਾਂ ਮੌਜਾਂ। ਬੇਬੇ ਠਾਰੀ ਜਾਂਦੀ ਹੈ ਚਾਹ। ਇਹ ਕਿਹਦੇ ਵਾਸਤੇ? ਤੇਰੇ ਵਾਸਤੇ? ਮੈਂ ਤਾਂ ਕਹਿੰਦਾ ਮੇਰੇ ਵਾਸਤੇ ਠਾਰਦੀ ਹੈ। ਕਿਸੇ ਟਾਈਮ ਬੇਬੇ ਸਾਡੇ ਵਾਸਤੇ ਵੀ ਠਾਰਦੀ ਹੁੰਦੀ ਸੀ ਤੜਕੇ ਤੜਕੇ। ਉਹਨਾਂ ਤਾਂ ਬੇਬੇ ਗਿੱਡਾਂ ਵੀ ਬੜੀਆਂ ਆਉਂਦੀਆਂ ਹੁੰਦੀਆਂ, ਹੁਣ ਗਿੱਡਾਂ ਨਹੀਂ ਆਉਂਦੀਆਂ ਜਵਾਕਾਂ ਦੇ ਹਨਾ ਤੜਕੇ ਤੜਕੇ।
ਹੁਣ ਨਹਾ ਲੈਂਦੇ ਆ, ਉਦੋਂ ਨਹਾਉਂਦੇ ਨਹੀਂ ਸੀ।
ਹੈ ਨਹੀਂ ਨਹਾਉਂਦੇ ਤਾਂ ਉਦੋਂ ਵੀ ਸੀਗੇ, ਪਤਾ ਨਹੀਂ ਕੀ ਚੱਕਰ, ਅੱਖਾਂ 'ਚ ਸਵੇਰ ਵੱਲੋਂ ਅੱਖਾਂ ਜੰਮ ਜਾਣੀਆਂ, ਧੋ ਧੋ ਕੇ ਫੰਬਿਆ ਨਾ
ਉਦੋਂ ਬਾਹਰ ਪੈਂਦੇ ਸੀ ਨਾ, ਧੁੱਪ ਚੜ੍ਹ ਆਉਂਦੀ ਸੀ ਤੇ ਅੱਖਾਂ ਜੁੜ ਜਾਂਦੀਆਂ।
ਤੇ ਅੱਖਾਂ 'ਚ ਗਿੱਡ ਆਊ ਤੇ ਜੁੜਨਗੀਆਂ, ਹੁਣ ਗਿੱਡ ਆਉਂਦੀ ਹੋਈ ਨਹੀਂ ਇਹਨਾਂ ਜਵਾਕਾਂ ਦੇ ਕਿੱਥੇ ਆਉਂਦੀ ਹੈ ਗਿੱਡ? ਉਹਦਾ ਅਸਲ ਘੱਟਾ ਮਿੱਟੀ ਪੈਂਦਾ ਰਹਿੰਦਾ ਸੀ ਨਾ।
ਫਿਰ ਗਰਮੀ ਨਹੀਂ ਆਉਂਦੀ ਸੀ, ਗਰਮੀ ਉਹੀ ਤਾਂ ਗੱਲ ਆ, ਗਰਮੀ ਆਉਂਦੀ ਸੀ।
ਹੂੰ
ਉਦੋਂ ਦਾ ਮੌਸਮ ਉਦੋਂ ਨਾ, ਹੁਣ ਦਾ ਹੁਣ ਨਾ।
ਤੇ ਇੱਧਰ ਆਪਣੇ ਗੈਜਟ ਸਾਰੇ ਚਾਰਜ ਚੂਰਜ ਤੇ ਲਾਏ ਹੋਏ ਆ। ਇਹ ਵੱਡਾ ਚਾਰਜਰ ਰੱਖਦੇ ਆਪਾਂ ਤਾਂ ਕਿ ਇਹਦੇ ਵਿੱਚ ਦੋ ਸੀ ਟੈਬ ਲੱਗ ਜਾਂਦੀਆਂ ਤੇ ਦੋ ਯੂ ਐਸ ਬੀ ਲੱਗ ਜਾਂਦੀਆਂ। ਹੁਣ ਗੈਜਟ ਆਪਣੇ ਕੋਲ ਕਾਫੀ ਹੁੰਦੇ, ਕੈਮਰਾ ਹੁੰਦਾ, ਇੰਟਰਕੋਮ ਆ, ਪਾਵਰ ਬੈਂਕਾਂ, ਮੋਬਾਇਲ, ਮਾਈਕ ਵਗੈਰਾ ਹੁੰਦੇ ਆ ਇਹਦੇ 'ਚ। ਡਿਜੀਟੈਕ ਦੇ ਤਿੰਨ ਮਾਈਕ, ਇੱਕ ਰਿਸੀਵਰ ਤੇ ਦੋ ਮਾਈਕ ਆ, ਇਹ ਵੀ ਲੱਗਣੇ ਹੁੰਦੇ ਚਾਰਜ ਤੇ। ਤਾਂ ਕਰਕੇ ਫਿਰ ਇਹ ਥੋੜ੍ਹੀਆਂ ਪੋਰਟਾਂ, ਇਹਦੇ ਉੱਪਰ ਇੱਕ ਪਲੱਗ ਵੀ ਲੱਗ ਜਾਂਦਾ। ਤੇ ਇੱਕ ਦੂਸਰੀ ਗੱਲ, ਜੇ ਕਿਤੇ ਆਪਾਂ ਹੋਮ ਸਟੇ 'ਚ ਕਿਤੇ ਰੁਕੀਏ, ਹੋਮ ਸਟੇ ਦੀਆਂ ਕਈ ਵਾਰੀ ਬੈੱਡ ਦੇ ਨਾਲ ਨਹੀਂ ਹੁੰਦੀਆਂ ਪਲੱਗ ਵਗੈਰਾ, ਇਹ ਉੱਪਰ ਹੁੰਦੇ, ਉੱਚੇ ਹੁੰਦੇ ਜਾਂ ਦੂਜੇ ਪਾਸੇ ਕੰਧ ਤੇ ਲੱਗੇ ਹੁੰਦੇ, ਤਾਂ ਫਿਰ ਇਹ ਲੰਮੀ ਤਾਰ ਦੇ ਨਾਲ ਲਾ ਕੇ ਬੈੱਡਾਂ ਦੇ ਕੋਲੇ ਆ ਜਾਂਦੇ ਆ। ਤੇ ਤਾਂ ਕਰਕੇ ਇਹਦੀ ਜਿਹੜੀ ਚੰਗੀ ਵਰਤੋਂ ਹੈਗੀ ਆ। ਇਹ ਹੈਗਾ ਕਾਹਦਾ ਬਣਿਆ, ਪੋ ਪੋਰਟਰੋਨਿਕਸ, ਇਹੋ ਜਿਹੀ ਕੋਈ ਕੰਪਨੀ ਆ ਜਿਹਦਾ ਬਣਿਆ ਹੋਇਆ ਇਹ, ਤੇ ਚੰਗੀ ਪਰਫਾਰਮੈਂਸ ਆ ਪੋਰਟਰੋਨਿਕਸ ਇਹ ਆ ਜੀ। ਤੇ ਇਹ ਆਪਣੀਆਂ ਦੋ ਪਾਵਰ ਬੈਂਕਾਂ, ਇੱਕ ਡੇਢ ਵਾਰੀ ਇਹ ਵੀ ਚਾਰਜ ਕਰ ਦਿੰਦੀ ਹੈ ਫੋਨ ਨੂੰ ਤੇ ਤਿੰਨ ਤੋਂ ਚਾਰ ਵਾਰੀ ਇਹ ਕਰ ਦਿੰਦੀ ਹੈ। ਭੰਵਰੇ ਉੱਡ ਰਹੇ ਆ, ਇਹਨਾਂ ਨੂੰ ਬੰਬੀਹੇ ਵੀ ਕਹਿ ਦਿੰਦੇ ਆ। ਜਦੋਂ ਇਹ ਉੱਡਦੇ ਹੋਣ ਤੇ ਸਮਝ ਲਓ ਬਾਰਿਸ਼ ਆਉਣ ਦੀ ਸੰਭਾਵਨਾ ਪੂਰੀ ਹੁੰਦੀ ਹੈ। ਆਹ ਦੇਖੋ ਉੱਡ ਰਹੇ ਆ। ਇੱਕ ਇਹ ਦਰਖਤ ਦੇਖੋ ਜਿਹੜੇ ਹਿੱਲ ਰਹੇ ਆ, ਮਤਲਬ ਦਰਖਤ ਦਾ ਇੱਕ ਪਾਸਾ ਹਿੱਲ ਰਿਹਾ, ਦੂਜਾ ਖੜਾ, ਭੰਵਰੇ ਬਣਦੇ ਆ। ਇਹ ਵੀ ਨਿਸ਼ਾਨੀ ਹੁੰਦੀ ਹੈ ਬਾਰਿਸ਼ ਆਉਣ ਦੀ। ਪੰਦਰਾਂ ਜੂਨ ਹੋ ਗਈ ਅੱਜ, ਇੱਕ ਜੂਨ ਦੀ ਡੇਟ ਸੀ ਯਾਰ ਕੀ ਫਿਰੋਜ਼ਪੁਰ ਜ਼ਿਲ੍ਹੇ ਦੀ। ਤੇ ਝੋਨੇ ਦੇਖੋ ਬੂਟਾ ਵੀ ਮਾਰੀ ਖੜੇ ਆ। ਤੇ ਲਗਭਗ ਮੈਨੂੰ ਲੱਗਦਾ ਵੀ ਪਚਾਨਵੇਂ ਪਰਸੈਂਟ ਝੋਨਾ ਜਿਹੜਾ ਉਹ ਲੱਗ ਚੁੱਕਾ। ਬਸ ਆਹ ਮੀਂਹ ਪੈਣ ਦੀ ਦੇਰ ਆ, ਸਾਰੇ ਮਸਲੇ ਹੱਲ ਹੋ ਜਾਣੇ ਆ ਪਾਣੀਆਂ ਦੇ। ਇਹ ਜਿਹੜਾ ਦੋਸਤੋ ਆਪਾਂ ਹੈਲਮਟ ਲਿਆ ਨਵਾਂ, ਹਿਮਾਲੀਅਨ ਲਿਖਿਆ ਹੋਇਆ, ਔਰ ਹਿਮਾਲੀਅਨ ਜਿਹੜਾ ਹਾਨਲੇ ਬਲੈਕ ਆ, ਉਹਦੇ ਨਾਲ ਸੇਮ ਇਹਦਾ ਕਲਰ ਆ, ਜਿਹੜਾ ਡਿਜ਼ਾਈਨ ਆ ਜਿਹੜਾ ਮਿਲਦਾ ਜੁਲਦਾ। ਉਹਦਾ ਬਲੈਕ ਤੇ ਯੈਲੋ ਕਲਰ ਆ, ਇਹਦਾ ਵੀ ਬਲੈਕ ਤੇ ਯੈਲੋ ਕਲਰ ਆ। ਔਰ ਇਹ ਐਡਵੈਂਚਰ ਦੇ ਲਈ ਇਹ ਬਣਿਆ ਹੋਇਆ, ਵਾਈਜ਼ਰ ਨਹੀਂ ਹੈਗਾ। ਵੈਸੇ ਹੁਣ ਵਾਈਜ਼ਰ ਵਾਲਾ ਵੀ ਆ ਗਿਆ ਹੋਇਆ, ਇਹਦੇ ਉੱਪਰ ਵਾਈਜ਼ਰ ਵੀ ਲੱਗਦਾ ਉਹਦਾ। ਤੇ ਇਹਦੇ ਤੇ ਆਪਾਂ ਜਿਹੜੀ ਸੈਟਅਪ ਕੀਤੀ ਹੋਈ ਹੈ, ਜਿਵੇਂ ਆਪਣਾ ਐਸ ਐਮ ਕੇ ਦਾ ਸੀ, ਉਹਦੇ ਆਪਣੇ ਸੇਨਾ ਦਾ ਪੁਰਾਣੀ ਲੱਗਿਆ ਹੋਇਆ ਸੀਗਾ ਜਿਹੜਾ ਇੰਟਰਕਮ ਆ, ਪਰ ਉਹ ਇੰਟਰਕਮ ਦੀ ਜਿਹੜੀ ਨਾ ਥੋੜ੍ਹੀ ਕੁਆਲਿਟੀ ਘੱਟ ਸੀਗੀ ਤੇ ਆਪਾਂ ਨੂੰ ਆਪਾਂ ਇਹ ਲਿਆ ਹੈਗਾ ਕਾਰਡੋ ਦਾ ਪੈਕਟੈਲ, ਅਮਰੀਕਾ ਦਾ ਬਣਿਆ ਇਹ। ਤੇ ਮੈਨੂੰ ਲੱਗਦਾ ਕਿ ਰਾਊਂਡ ਉਹਦੀ ਕੋਈ ਪੱਚੀ ਕੁ ਹਜ਼ਾਰ ਰੁਪਈਆ ਕੀਮਤ ਹੋਊਗੀ ਹੁਣ।
ਤੇ ਇਹਦੀ ਇਹਦੇ ਅੰਦਰ ਆ ਜਿਹੜੇ J B L ਦੇ ਸਪੀਕਰ ਲੱਗੇ ਹੋਏ ਆ। ਇੱਥੇ ਅੰਦਰ ਹਨੇਰਾ। ਇਹ ਆਹ ਸਾਹਮਣੇ ਇਹਦਾ ਡਿਜੀਟੈਕ ਦਾ ਲੱਗਾ ਹੋਇਆ ਮਾਈਕ, ਵਾਇਰਲੈਸ ਮਾਈਕ ਆ। ਇਹ ਕੈਮਰੇ ਦੀ ਰਿਕਾਰਡਿੰਗ ਲਈ ਕੰਮ ਕਰਦਾ। ਤੇ ਆਹ ਜਿਹੜਾ ਵਿੱਚ ਤੁਹਾਨੂੰ ਦੀਂਦਾ ਕਾਲਾ ਜਿਹਾ ਇੱਕ ਰੂੰ ਜਿਹੀ ਲੱਗੀ ਹੋਈ, ਇਹ ਹੈਗਾ ਇਹਦਾ ਕਾਰਡੋ ਦਾ ਮਾਈਕ, ਜਿਹਦੇ ਨਾਲ ਮਤਲਬ ਜੇ ਤੁਰਿਆ ਜਾਂਦਾ ਆਪਾਂ ਨੂੰ ਕੋਈ ਕਾਲ ਆ ਜਾਂਦੀ ਹੈ ਜਾਂ ਜਿਹਦੇ ਵੀ ਕਾਰਡੋ ਲੱਗਾ ਉਸ ਵਿੱਚ ਅਟੈਚ ਹੋ ਕੇ ਗੱਲਬਾਤ ਕਰਨੀ ਹੈ ਤੇ ਮਾਈਕ ਰਾਹੀਂ ਗੱਲਬਾਤ ਆਉਂਦੀ ਹੈ। ਤੇ ਇਹਦੇ ਅੰਦਰ ਆ ਜਿਹੜੇ ਸੈਟਅਪ ਹੋਈ ਹੋਈ ਹੈ ਇਹਨਾਂ ਥਾਵਾਂ ਤੇ ਸਪੀਕਰਾਂ ਦੀ ਜਿਹੜੀ ਇੱਥੇ ਸੈਟਅਪ ਹੋਈ ਹੈ, ਬਹੁਤ ਵਧੀਆ ਸੈਟਅਪ ਆਉਂਦੀ ਹੈ ਇਸ ਹੈਲਮਟ ਦੇ ਵਿੱਚ। ਤੇ ਇਹਦੇ ਨਾਲ ਫਿਰ ਕੀ ਹੁੰਦਾ ਕਿ ਤੁਰਿਆ ਜਾਂਦਾ ਆਪਾਂ ਨੂੰ ਫੋਨ ਆਉਣਾ, ਫੋਨ ਸੁਣਨਾ ਸੌਖਾ ਹੋ ਜਾਂਦਾ। ਪਲੱਸ ਜੇ ਆਪਾਂ ਕੋਈ ਲੌਂਗ ਰਾਈਡ ਕਰਦੇ ਹਾਂ ਤਾਂ ਬੋਰ ਨਹੀਂ ਹੁੰਦੇ, ਹਲਕਾ ਹਲਕਾ ਮਿਊਜ਼ਿਕ ਵੀ ਸੁਣ ਲਈਦਾ। ਤੇ ਜੇਕਰ ਇਸੇ ਨਾਲ ਦਾ ਹੀ ਕਾਰਡੋ ਪੈਕਟਲ ਕਿਸੇ ਹੋਰ ਸੱਜਣ ਮਿੱਤਰ ਦੇ ਲੱਗਾ ਤੇ ਆਪਸ ਵਿੱਚ ਲਗਭਗ ਵੀਹ ਦੇ ਕਰੀਬ ਅਟੈਚ ਹੋ ਜਾਂਦੇ ਆ ਤੇ ਆਪਸ ਵਿੱਚ ਵੀ ਗੱਲਾਂ ਬਾਤਾਂ ਕਰਦੇ ਜਾਈਦਾ, ਜਿਹਦੀ ਕੋਈ ਲਗਭਗ ਕਿਲੋਮੀਟਰ ਦੀ ਜਿਹੜੀ ਆ ਰੇਂਜ ਹੈਗੀ ਆ। ਤੇ ਆਹ ਆਪਾਂ ਇਹਦਾ ਸੈਟਅਪ ਕੀਤਾ ਹੈਗਾ ਕੈਮਰੇ ਦਾ, ਇਹ ਆਪਣੇ ਮਿੱਤਰ ਵੇਦ ਪ੍ਰਕਾਸ਼ ਸੋਨੀ ਨੇ ਕਰਕੇ ਦਿੱਤਾ। ਤੇ ਇਹਦੇ ਤੇ ਆਪਣਾ ਜਿਹੜਾ ਕੈਮਰਾ ਇਹ ਖੁੱਲ੍ਹ ਕੇ ਅੱਗੇ ਆ ਜਾਂਦੀ ਇਸ ਤਰ੍ਹਾਂ, ਤੇ ਇਹਦੇ ਤੇ ਆਪਣਾ ਇਹ ਕੈਮਰਾ ਜਿਹੜਾ ਸੈੱਟ ਹੋ ਜਾਂਦਾ। ਤੇ ਆਪਣੀਆਂ ਜਿਹੜੀਆਂ ਤੁਰੇ ਜਾਂਦੀਆਂ ਜਿੰਨੀਆਂ ਵੀਡੀਓ ਬਣਦੀਆਂ ਇਹ GoPro ਨਾਲ ਬਣਦੀਆਂ। ਤੇ GoPro ਲਿਆ ਸੀ ਆਪਾਂ ਮੈਨੂੰ ਲੱਗਦਾ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਆਪਾਂ ਸੱਚ ਪਾਸ ਕਿਲਰ ਕਿਸ਼ਤਵਾੜ ਦੀ ਰਾਈਡ ਕੀਤੀ ਸੀ, ਉਦੋਂ ਆਪਾਂ ਪਹਿਲੀ ਵਾਰੀ ਇਹਦੇ ਨਾਲ ਵੀਡੀਓ ਬਣਾਈਆਂ ਸੀਗੀਆਂ। ਤੇ ਆਪਣੇ ਨਾਲ ਸੀਗਾ ਉਦੋਂ ਫਕੀਰਾ ਰਾਈਡਰ, ਆਪਣਾ ਦੋਸਤ ਬੰਬੇ ਤੋਂ। ਅੱਜ ਕੱਲ੍ਹ ਥੋੜ੍ਹਾ ਕੁਛ ਠੀਕ ਨਹੀਂ ਗਾ ਤੇ ਬੰਬੇ ਹੀ ਰਹਿ ਰਿਹਾ, ਵੈਸੇ ਉਹ ਪਿੱਛਾ ਹੈਗਾ ਉਹਦਾ ਕੋਇਟਾ ਰਾਜਸਥਾਨ। ਬੋਲੋ ਕੁਛ, ਕੀ ਬੋਲੋਗੇ? ਹਾਂ, ਮੇਰੀ ਐਨਕ ਟੁੱਟ ਜਾਣੀ ਪੁੱਤ।
ਨਹੀਂ ਟੁੱਟਦੀ।
ਟੁੱਟ ਜਾਣੀ ਹੈ, ਬਹੁਤ ਮਹਿੰਗੀ ਐਨਕ ਪੁੱਤ। ਚਲੋ ਬੋਲੋ ਕੁਛ, ਕੀ ਬੋਲੋਗੇ? ਹੂੰ ਆਹ ਤਾਂ ਹੈਗੀ ਆ ਰੀਤ, ਤੇ ਇਹ ਕੌਣ ਆ?
ਵੀਰਪਾਲ।
ਵੀਰਪਾਲ ਕੌਰ, ਠੀਕ ਹੈ। ਇਹ ਦੋਨੇ ਭਾਈ ਆਈਆਂ ਹੋਈਆਂ ਆਪਦੇ ਨਾਨਕੀ, ਤੇ ਨਾਨਕਿਆਂ ਦੇ ਵਿੱਚ ਵਿਹਲੀ ਰੁੱਤ ਦਾ ਨਜ਼ਾਰਾ ਲੈ ਰਹੀਆਂ। ਸਕੂਲੋਂ ਛੁੱਟੀਆਂ ਤੇ ਵਿਹਲਿਆਂ ਖਾਣ ਨੂੰ ਮਿਲ ਰਿਹਾ ਵਾਧੂ, ਆਦਤਾਂ ਵਿਗੜ ਰਹੀਆਂ। ਤੇ ਜਾ ਕੇ ਫਿਰ ਜਦੋਂ ਆਦਤਾਂ ਵਿਗੜ ਗਈਆਂ ਫਿਰ ਮੰਮੀ ਤੋਂ ਕੁਛ ਦਿਨ ਖਾਣੀ ਪਊਗੀ ਕੁੱਟ, ਫਿਰ ਹੌਲੀ ਹੌਲੀ ਆਦਤਾਂ ਜਿਹੜੀਆਂ ਸੁਧਰ ਜਾਣਗੀਆਂ।
ਅਨ।
Sky, sit. Sit. This.
ਇਹ ਹੁਣ ਸਿੱਖਦੀ ਜਾਂਦੀ ਆ।
Leave, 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 leave.
ਫੇਰ ਸਿੱਟੀ, ਫੇਰ ਸਿੱਟੀ। ਕਿੰਨੇ ਟਾਈਮ, ਕਿੰਨੇ ਚਿਰ ਦੀ ਹੋ ਗਈ ਹੈ ਸੁਪਨੇ ਇਹ?
ਚਾਰ ਕੁ ਮਹੀਨਿਆਂ ਦੀ।
ਚਾਰ ਮਹੀਨੇ ਦੀ ਹੈ।
ਆਇਆ ਲੈ।
ਚਾਰ ਮਹੀਨੇ ਦੀ ਆ, ਕਾਫੀ ਕੁਝ ਸਿੱਖ ਜਾਂਦੀ ਹੈ। ਆਵਾਜ਼ ਮਾਰੀ ਹੈ, ਕਮ, ਸਟੇ, ਸਿਟ।
Sky, come.
ਮੈਂ ਕਮ ਕਹਿ ਨਾ ਮੇਰੇ ਵੱਲ ਆ ਗਈ। ਸਕਾਈ, ਨੋ, ਕਮ, ਕਮ ਯਾਰ, ਸਕਾਈ, ਸਕਾਈ, ਕਮ।
Sit.
ਚਿੜੀਆਂ ਦਿਸੀਆਂ ਨੇ, ਚਿੜੀਆਂ ਓਏ।
Sky, sit. Sit. Sit.
ਓ ਕਾਫੀ ਚਿਰ ਬਾਅਦ ਅੱਜ ਆਪਾਂ ਵੀਡੀਓ ਬਣਾਈ ਸੀਗੀ YouTube ਤੇ ਪਾਉਣ ਨੂੰ, ਕਿਉਂਕਿ ਆਪਾਂ ਸਾਊਥ ਸਾਈਡ ਤੋਂ ਆ ਕੇ ਉਸ ਤੋਂ ਬਾਅਦ ਕਿਸੇ ਵੱਡਾ ਟੂਰ ਬਣਾਇਆ ਨਹੀਂ ਹੈ ਤੇ ਵੱਡਾ ਟੂਰ ਹੁਣ ਬਣਨਾ ਵੀ ਨਹੀਂ ਹੈਗਾ, ਕਿਉਂਕਿ ਇੱਧਰ ਆ ਜਿਹੜਾ ਨਾਰਥ ਸਾਈਡ ਆਪਾਂ ਕਾਫੀ ਘੁੰਮ ਲਈ ਹੋਈ ਆ। ਲਦਾਖ ਤਿੰਨ ਵਾਰੀ ਜਾ ਆਏ ਆ, ਸਪੀਤੀ ਵੀ ਤਿੰਨ ਵਾਰੀ ਕਰ ਲਿਆ, ਨਾਰਥ ਈਸਟ ਕਰ ਲਿਆ, ਹਿਮਾਚਲ ਦਾ ਚੱਪਾ ਚੱਪਾ ਜਿਹੜਾ ਛਾਣ ਮਾਰਿਆ। ਤਾਂ ਕਰਕੇ ਲੰਮਾ ਟੂਰ ਜਿਹੜਾ ਇੱਧਰ ਨੂੰ ਬਣਾਉਣ ਦੀ ਕੋਈ ਬਾਹਲੀ ਤੁਕ ਨਹੀਂ ਪੈਦਾ ਹੁੰਦੀ। ਸਾਊਥ ਸਾਈਡ ਦੀਆਂ ਕੁਝ ਸਟੇਟਾਂ ਆਪਣੀਆਂ ਰਹਿੰਦੀਆਂ, ਜਿਹਦੇ ਵਿੱਚ ਆਪਾਂ ਦੋ ਸਟੇਟਾਂ ਕਰਕੇ ਆਏ ਸੀਗੇ, ਘੁੰਮ ਕੇ ਆਏ ਸੀਗੇ, ਕੇਰਲਾ ਤੇ ਗੋਆ। ਤੇ ਸਾਊਥ ਸਾਈਡ ਆ ਜਿਹੜਾ ਉਹ ਗਰਮੀਆਂ 'ਚ ਘੁੰਮਣ ਵਾਲਾ ਹੈ ਨਹੀਂਗਾ, ਸਰਦੀਆਂ 'ਚ ਘੁੰਮਣ ਵਾਲਾ। ਇਸ ਕਰਕੇ ਇਸ ਵਾਰ ਛੋਟੀਆਂ ਛੋਟੀਆਂ ਰਾਈਡ ਇੱਕ ਇੱਕ ਦੋ ਦੋ ਦਿਨ ਦੀਆਂ, ਕੋਈ ਇਹੋ ਜਿਹੀਆਂ ਜਗ੍ਹਾ ਲੱਭ ਕੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਰਿਮੋਟ ਤੇ ਅਨਐਕਸਪਲੋਰ ਆ, ਉਹ ਜਗ੍ਹਾ ਆਪਾਂ ਲੱਭ ਲੱਭ ਕੇ ਉਹਨਾਂ ਦਾ ਆਪਾਂ ਟੂਰ ਲਾ ਰਹੇ ਹਾਂ, ਜਿਹਦੇ ਵਿੱਚ ਆਪਾਂ ਹੁਣ ਬਣਾਇਆ ਸੀਗਾ ਪ੍ਰੋਗਰਾਮ ਪੱਧਰੀ ਪਾਸ ਦਾ, ਪਰ ਉਹ ਥੋੜ੍ਹਾ ਜਿਹਾ ਮਤਲਬ ਤਾਰਪੀਡੋ ਹੋਇਆ ਪ੍ਰੋਗਰਾਮ। ਦੇਖੋ ਕੀ ਬਣਦਾ। ਕੋਈ ਸਾਥੀ ਵਿੱਚੋਂ ਕੈਂਸਲ ਕਰ ਗਏ ਕੋਈ ਘਰੇਲੂ ਰੁਝੇਵਿਆਂ ਕਰਕੇ। ਤੇ ਹੁਣ ਉਹ ਦੇਖੋ ਟੂਰ ਤਾਂ ਇਸ ਯਾਨੀ ਵੀਹ ਇੱਕੀ ਬਾਈ ਦਾ ਹੈਗਾ ਹੀ ਹੈਗਾ ਪੱਕਾ, ਕਿੱਧਰ ਦਾ ਬਣਦਾ ਤੇ ਕੌਣ ਕੌਣ ਸਾਥੀ ਜਾਂਦੇ ਇਹ ਨਹੀਂ ਪਤਾ। ਪੱਧਰੀ ਪਾਸ ਦਾ ਹੀ ਬਣਦਾ ਜਾਂ ਪੱਧਰੀ ਪਾਸ ਦਾ ਜਿਹੜਾ ਟੂਰ ਆ ਉਹ ਅੱਗੇ ਜਾਂਦਾ, ਸਤਾਈ, ਅਠਾਈ, ਉਨੱਤੀ ਨੂੰ ਜਾਂਦਾ। ਤਾਂ ਕਰਕੇ ਕੁਝ ਸਾਥੀ ਕਹਿ ਰਹੇ ਆ ਕਿ ਉਹਨਾਂ ਦੇ ਰੁਝੇਵੇਂ ਹੋਣ ਕਰਕੇ ਵੀ ਅੱਗੇ ਕਰ ਲਓ, ਆਪਾਂ ਸਾਰੇ ਇਕੱਠੇ ਲਾਵਾਂਗੇ। ਤੇ ਤੇ ਇਸ ਤਰ੍ਹਾਂ ਦੀਆਂ ਰਾਈਡ ਆਪਾਂ ਐਰਕੀ ਬਣਾਉਂਦੇ ਰਵਾਂਗੇ ਦੋਸਤੋ, ਤੇ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਧੰਨਵਾਦ ਆ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ। ਅੱਜ ਲਈ ਇੰਨਾ ਹੀ।